ਉਹੀ ਉਹਨੂੰ ਉਹ ਯਾਰ ਉਦਾਂ ਹੀ ਜੋ ਨਿਕਲਦਾ, ਜਿੱਥੇ ਵੱਜ ਗਈ ਵੱਜ ਗਈ।
ਦਲੇਰ ਵੇਖੋ ਭੱਜ ਗਿਆ।
ਮੂੰਹ ਵੱਡਾ ਸੀ।
ਹਾਂਜੀ ਹਾਂਜੀ।
ਕਿੱਦਾਂ ਸ਼ਾਹ?
ਠੀਕ ਠਾਕ, ਵਧੀਆ ਭਾਜੀ।
ਤੈਨੂੰ ਅੱਗੇ ਫੋਨ ਲਾਇਆ, ਫੋਨ ਕੱਟਤਾ ਮੇਰਾ ਵੀਰ।
ਉਹ ਛੋਟੇ ਕੋਈ ਫੋਨ, ਹੁਕਮ ਕਰੋ ਸਰ।
ਹੁਕਮ ਕਰੋ, ਪੈਸਿਆਂ ਦੀ ਲੋੜ ਹੈ 50 ਕੁ ਲੱਖ ਰੁਪਈਏ ਦੀ ਮੇਰਾ ਵੀਰ।
ਅੱਛਾ ਜੀ।
ਹਾਂਜੀ।
ਕਿੱਥੋਂ ਬੋਲ ਰਹੇ ਸਰ?
ਨਿਸ਼ਾਨ ਬੋਲਣ ਆ ਝੌੜੀਆਂ ਤੋਂ।
ਅੱਛਾ।
ਹੂੰ।
ਵੀਰ, ਅਸੀਂ ਪੈਲੀ ਬੰਨੇ ਵਾਲੇ ਹੈਗੇ ਆ ਤੇ ਅਸੀਂ ਤੇ ਆਪ ਪਨੀਰੀਆਂ ਭਰਦੇ ਫਿਰਦੇ ਆ, ਅਸੀਂ ਕਿੱਥੋਂ ਚੁਬਾਰੇ ਦੇ ਸਕਨੇ ਆ?
ਨਹੀਂ, ਮੈਂ ਤੈਨੂੰ ਗੱਲ ਕੀਤੀ ਹੈ ਭਲਾ?
ਨਹੀਂ ਨਹੀਂ, ਅਸੀਂ ਕੀ ਕਿਹਾ ਜੇ?
ਹੈਂ?
ਮੈਂ ਤੇ ਕੁਝ ਨਹੀਂ ਕਿਹਾ ਵੀਰ।
ਮੈਂ ਭੈਣ ਪਤਾ ਹੈਗਾ ਤੂੰ ਗੱਲ ਕਿਹਨਾਂ ਕਰਨੇ ਆ?
ਨਹੀਂ ਸਰ, ਮੈਂ ਪਛਾਣਿਆ ਨਹੀਂ ਜੇ।
ਕੋਈ ਨਹੀਂ, ਪਛਾਣ ਲੇਗਾ ਫਿਰ ਮੈਂ ਤੈਨੂੰ ਕਰਾ ਦੂੰਗਾ। ਜਿਹੜੀ ਏਜੰਟੀ ਤੂੰ ਕਰਦਾ ਨਾ, ਕਿਸੇ ਦਾ ਧੀ ਪੁੱਤ ਮਾਰਦਾ, ਤੈਨੂੰ ਮੈਂ ਦੱਸੂਗਾ ਕਿੱਦਾਂ ਮਰਦੇ ਕਿਸੇ ਦੇ ਧੀ ਪੁੱਤ।
ਮੈਂ ਤੇ ਵੀਰ ਕਰਦਾ ਹੀ ਨਹੀਂ ਜੇ।
ਕੋਈ ਨਹੀਂ, ਦੱਸ ਦੂੰਗਾ ਕਰਦਾ ਕਿ ਨਹੀਂ। ਮੈਂ ਤੈਨੂੰ ਸੁਣਾ ਦਿੱਤਾ ਮੇਰਾ ਵੀਰ, ਮੰਨਣੀ ਮੰਨ ਜੀ, ਨਹੀਂ ਤੇ ਕੋਈ ਨਹੀਂ। ਤੇ ਤੋਂ ਅੱਜ ਕਿੰਨੀ ਤਰੀਕ ਕਿੰਨੀ ਅੱਜ? 8 ਤਰੀਕ ਆ, 10 ਤਰੀਕ ਤੱਕ ਵੀ ਸਮਾਂ ਤੇ ਤੋਂ ਮੇਰਾ ਵੀਰ ਆਪਦੀ ਜੈਸ ਨੂੰ ਦੇ ਦੀ, ਠੀਕ ਆ? ਜੇ ਕਿਸੇ ਬੰਨੇ ਭੱਜਣਾ ਪੁਲਿਸ ਪਾਲਸ ਕੋ ਤੇ ਉੱਥੇ ਵੀ ਚੱਲ ਜੀ।
ਉਹ ਨਹੀਂ, ਅਸੀਂ ਕਿੱਥੇ ਜਾਣਾ ਵੀਰ, ਅਸੀਂ ਤੇ ਵੇਖ ਤੇਰੇ ਗੁਆਂਢੀ ਆ ਤੇ ਮਾਤੜ ਸਾਥੀ ਆ।
ਹੁਣ ਕਿੱਦਾਂ ਪਛਾਣ ਗਿਆ?
ਤੇ ਜੌੜੀਆਂ ਜਦੋਂ ਤੁਸੀਂ ਕਿਹਾ, ਜੌੜੀਆਂ ਤੇ ਆ ਪਿੰਡ ਨਾਲ ਹੀ ਸਾਡੇ।
ਮੈਂ ਤੇ ਹੁਣੇ ਹੁਣੇ ਤੂੰ ਮੈਨੂੰ ਕਿਹਾ ਕਿ ਮੈਂ ਜਾਣਦਾ। ਕੋਈ ਨਹੀਂ, ਗਵਾਂਢੀ, ਚੱਲ ਕੋਈ ਨਹੀਂ, ਖੈਰ ਆ। ਤੈਨੂੰ 10 ਤਰੀਕ ਦਾ ਟਾਈਮ ਆ ਮੇਰਾ ਵੀਰ, ਪੁੱਛ ਪੜਤਾਲ ਕਰ ਲਾ, ਦੇ ਦੇਂਗਾ ਠੀਕ ਆ, ਨਹੀਂ ਤੇ ਮੈਂ ਕੋਈ ਨਹੀਂ ਕਰ ਲਊ ਤੇਰਾ ਹੱਲ। ਓਕੇ ਮੇਰਾ ਵੀਰ।
ਕੀ ਵਾਕਿਆ ਹੋਇਆ ਅੱਜ ਜੀ, ਤੇ ਆਪਣਾ ਨਾਮ ਦੱਸ ਕੇ, ਪਿੰਡ ਦੱਸ ਕੇ ਜੀ ਉਸ ਬਾਰੇ।
ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ। ਅੱਜ ਸਵੇਰੇ 3:53 ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਧਰੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ, ਕੁਝ ਕੰਧਾਂ ਨੂੰ ਵੱਜੀਆਂ, ਕੁਝ ਗੇਟ 'ਚ ਵੱਜੀਆਂ।
ਕੀ ਕਾਰਨ ਕੀ ਆ?
ਕਾਰਨ ਇਹ ਹੈ ਕਿ ਅੱਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਆ, ਆਪਣਾ ਪਿੰਡ ਜੌੜੀਆਂ ਦੱਸਦਾ, 50 ਲੱਖ ਦੀ ਫਰੌਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਹਾਂ, ਕੰਮਕਾਰ ਵਾਲੇ ਬੰਦੇ ਹਾਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ? ਤੇ ਕਹਿੰਦਾ ਇਹ ਤੂੰ 50 ਲੱਖ ਰੁਪਈਆ ਦੋ ਤਿੰਨਾਂ ਦਿਨਾਂ 'ਚ 12 ਤਰੀਕ ਤੱਕ ਦੇ ਦੇ, ਨਹੀਂ ਤੇ ਤੈਨੂੰ ਮਾਰ ਦੇਣਾ। ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ।
ਠੀਕ ਹੈ।
ਹਾਂਜੀ।
ਤੁਸੀਂ ਪੁਲਿਸ ਦੇ ਧਿਆਨ ਦਿੱਤਾ?
ਹਾਂਜੀ, ਪੁਲਿਸ ਨੇ FIR ਤੇ ਦਰਜ ਕੀਤੀ ਹੈ 10 ਤਰੀਕ ਤੇ। ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸਲਾਖਾਂ ਦੇ ਪਿੱਛੇ ਦਵੇ, ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ। ਜੇ ਇਹ ਤੇ ਦਿਨ ਬਰ ਦਿਨ ਵਾਧਾ ਜਾ ਰਿਹਾ, ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ। ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ।
ਨਹੀਂ, ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਤੁਸੀਂ ਫਿਰ?
ਸਿਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਿਟੀ ਨਾਲ ਸੀ ਰਾਤ ਵੀ।
ਨਾਲ।
ਹਾਂਜੀ, ਨਾਲ ਸੀ, ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ, ਫਿਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ ਆ। ਹਾਂਜੀ, ਗਨਮੈਨ ਨੇ, ਹਾਂਜੀ।
ਠੀਕ, ਫਿਰ ਲੱਗੇ ਨੇ ਹੁਣ।
ਤੇ ਉਸ ਵੇਲੇ ਵੀ ਕੋਈ ਕਾਲ ਆਈ ਹੈ ਫਾਇਰ ਤੋਂ ਬਾਅਦ?
ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ, ਮੈਨੂੰ ਕਾਲ ਆਈ ਆ 4 ਵੱਜ ਕੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ। ਤੇ ਮੇਰੇ ਲਾਗੇ SHO ਸਾਹਿਬ ਹੀ, SHO ਸਾਹਿਬ ਨੇ ਗੱਲ ਕੀਤੀ ਆ, ਗਾੜੀਓਂ ਗਾਲਾਂ ਕੱਢਣ ਡਿਆ ਪਿਆ। SHO ਸਾਹਿਬ ਨੂੰ ਪਤਾ ਹੈ। ਹਾਂਜੀ।
ਤੇ ਜੀ ਸਰ, ਅੱਜ ਜਿਹੜਾ ਰਾਤ ਵਾਕਿਆ ਹੋਇਆ ਸਵੇਰੇ ਜੀ ਤੜਕੇ ਜੀ, ਉਸ ਬਾਰੇ।
ਇੱਕ ਹਰਸਿਮਰਤ ਮੁੰਡਾ ਆਪਣੇ ਇੱਥੋਂ ਦਾ ਵੈਰੋਕੇ ਦਾ, ਇਹਦਾ 4 ਕੁ ਵਜੇ ਮੈਨੂੰ ਫੋਨ ਆਇਆ ਸੀ ਕਿ ਸਾਡੇ ਗੋਲੀਆਂ ਮਾਰਤੀਆਂ ਦੋ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲ 'ਤੇ ਆਏ ਸੀ। ਅਤੇ ਮੈਂ ਉਸ ਵੇਲੇ ਉੱਥੇ ਪਹੁੰਚਿਆ ਸੀ। ਮੇਰੇ ਹੁੰਦਿਆਂ ਇਹਨੂੰ ਇੱਕ WhatsApp ਕਾਲ ਵੀ ਆਈ ਆ ਕਿ ਤੈਨੂੰ ਤੋਹਫਾ ਮਿਲ ਗਿਆ। ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਦੁਬਾਰਾ ਫੇਰ ਇਹਨੂੰ ਕਾਲ ਆਈ ਆ, ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ। ਇਹਨੂੰ ਇਹਨਾਂ ਧਮਕੀਆਂ ਵੀ ਦਿੱਤੀਆਂ, ਗਾਲਾਂ ਵਾਲਾਂ ਵੀ ਕੱਢੀਆਂ ਇਹਨੂੰ। ਅਤੇ ਬਾਕੀ ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਦੋਸ਼ੀਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਦਿੱਤੀਆਂ।
ਕਿੰਨੇ ਫਾਇਰ ਹੋਏ ਜੀ?
ਕਿੰਨੇ ਫਾਇਰ ਹੋਏ?
ਇਹ 6 ਰੌਂਦ ਫਾਇਰ ਹੋਏ ਆ, ਉਹ 6 ਖੋਲ ਮਿਲੇ ਸਾਨੂੰ। ਅਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੂੰ ਆਪਾਂ ਗਨਮੈਨ ਦਿੱਤਾ ਹੋਇਆ ਸੀ ਇੱਕ ਨਿਰਮਲ ਸਿੰਘ, ਉਹਨੇ ਵੀ 2 ਰੌਂਦ ਫਾਇਰ ਕੀਤੇ ਆ ਅਤੇ ਪਰ ਇਹ ਭੱਜ ਗਏ।
ਤੇ ਗੋਲੀ ਚਲਾਉਣ ਦਾ ਕਾਰਨ ਕੀ ਸਰ?
ਫਿਰੌਤੀ ਮੰਗਦੇ ਜੀ 50 ਲੱਖ ਰੁਪਈਆ ਇਹਨਾਂ ਕੋਲ।
ਪੁਲਿਸ ਨੇ ਸੁਰੱਖਿਆ ਦਿੱਤੀ ਹੋਈ ਇਹਨਾਂ ਨੂੰ?
ਹਾਂਜੀ,
ਕਿੰਨੇ ਕਰ ਦਿੱਤੇ?
ਇੱਕ ਗਨਮੈਨ ਦਿੱਤਾ ਹੋਇਆ ਜੀ।
ਤੇ ਕਿੰਨੇ ਚਿਰ ਤੋਂ ਕਾਲਾਂ ਆ ਰਹੀਆਂ ਨੇ?
ਨਿਸ਼ਾਨ ਸਿੰਘ ਜੌੜੀਆਂ ਕਲਾਂ ਦਾ ਜੀ।
ਕਿੰਨੇ ਚਿਰ ਤੋਂ ਆ ਰਹੀਆਂ ਕਾਲਾਂ ਇਹਨਾਂ ਨੂੰ?
ਇਹ ਕਰੀਬ 2 ਕੁ ਮਹੀਨੇ ਹੋ ਚੱਲੇ ਆ ਆ ਰਹੀ।
ਕਿੰਨੇ ਜਾਣੇ ਸੀਗੇ ਜੀ ਜਿਹੜੇ ਸਵੇਰੇ ਆਏ ਨੇ?
ਦੋ ਜਣੇ ਸੀ, ਦੋ ਜਣੇ ਮੋਟਰਸਾਈਕਲ 'ਤੇ।